ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ Fact bani ਤੇ। ਅੱਜ ਅਸੀਂ ਲੈ ਕੇ ਆਏ ਇੱਕ ਹੋਰ ਦਿਲਚਸਪ ਤੇ ਇਤਿਹਾਸਿਕ ਵੀਡੀਓ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਨਾਮ ਦੀ ਜੋ ਅੱਜ ਵੀ ਪੰਜਾਬ ਦੇ ਹਿਰਦੇ ਵਿੱਚ ਵਸਦਾ ਹੈ ਤੇ ਉਹ ਨਾਮ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਉਹਨਾਂ ਬਾਰੇ ਤਾਂ ਤੁਸੀਂ ਬਹੁਤ ਕੁਝ ਸੁਣਿਆ ਹੋਣਾ, ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹ ਅਣਸੁਣੀਆਂ ਗੱਲਾਂ ਜੋ ਕਈਆਂ ਨੂੰ ਸ਼ਾਇਦ ਨਹੀਂ ਪਤਾ ਹੋਣਗੀਆਂ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਅਜਿਹੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਕਿ ਸੰਤ ਜੀ ਕਦੇ ਵੀ ਸਿਆਸਤਦਾਨ ਨਹੀਂ ਬਣੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਸਭ ਤੋਂ ਵੱਡੀ ਗਲਤਫਹਿਮੀ ਇਹ ਹੈ ਕਿ ਉਹ ਖਾਲਿਸਤਾਨ ਦੀ ਮੰਗ ਕਰਦੇ ਸੀ, ਪਰ ਉਹਨਾਂ ਨੇ ਕਈ ਵਾਰ ਖੁਦ ਵੀ ਕਿਹਾ ਕਿ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰ ਰਹੇ, ਅਸੀਂ ਹਿੰਦੁਸਤਾਨ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਪਰ ਬਰਾਬਰ ਦੇ ਹੱਕਦਾਰ ਬਣ ਕੇ, ਗੁਲਾਮ ਬਣ ਕੇ ਨਹੀਂ। ਪਰ ਕੁਝ ਸਿਆਸਤਦਾਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਤੇ ਅੱਤਵਾਦੀ ਕਹਿ ਕੇ ਭੰਡਿਆ ਅਤੇ ਅਸਲ ਸੱਚਾਈ ਲੋਕਾਂ ਤੋਂ ਲੁਕਾ ਲਈ ਗਈ। ਅੱਗੇ ਗੱਲ ਕਰਦੇ ਹਾਂ ਜੀ ਹਥਿਆਰਾਂ ਦੀ। ਜਿਵੇਂ ਜਿਵੇਂ ਉੱਨੀ ਸੌ ਅੱਸੀ ਦੇ ਦਹਾਕੇ 'ਚ ਪੰਜਾਬ ਦੇ ਹਾਲਾਤ ਖਰਾਬ ਹੋਏ, ਸੰਤਾਂ ਨੇ ਆਪਣੇ ਸਿੱਖਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਤਿਹਾਸ ਗਵਾਹ ਹੈ, ਸਾਨੂੰ ਹਮੇਸ਼ਾ ਜ਼ੁਲਮ ਖਿਲਾਫ ਹਥਿਆਰ ਚੁੱਕਣੇ ਪਏ ਨੇ, ਅਸੀਂ ਕਦੇ ਵੀ ਪਹਿਲਾਂ ਹਮਲਾ ਨਹੀਂ ਕਰਦੇ, ਪਰ ਜਦ ਹਮਲਾ ਹੋਵੇ ਤਾਂ ਜਵਾਬ ਵੀ ਦਿੰਦੇ ਹਾਂ। ਸਿਆਸਤਦਾਨਾਂ ਤੇ ਵਿਕਾਊ ਮੀਡੀਆ ਨੇ ਲੋਕਾਂ ਨੂੰ ਹਮੇਸ਼ਾ ਇਹ ਦੱਸਿਆ ਕਿ ਭਿੰਡਰਾਂਵਾਲਾ ਹਥਿਆਰ ਰੱਖ ਕੇ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਹੈ, ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੀ। ਹਥਿਆਰ ਉਹਨਾਂ ਨੇ ਜ਼ੁਲਮ ਖਿਲਾਫ ਚੱਕੇ ਸੀ ਤੇ ਕਦੇ ਵੀ ਕਿਸੇ ਨੂੰ ਡਰਾਉਣ ਧਮਕਾਉਣ ਲਈ ਹਥਿਆਰ ਨਹੀਂ ਸੀ ਵਰਤੇ। ਅੱਗੇ ਗੱਲ ਕਰਦੇ ਹਾਂ ਜੀ ਸੰਤਾਂ ਦੀ ਗਿਆਨਤਾ ਬਾਰੇ। ਕਈ ਲੋਕ ਸੋਚਦੇ ਨੇ ਕਿ ਭਿੰਡਰਾਂਵਾਲਾ ਸਿਰਫ ਲੜਾਕੂ ਸੀ, ਪਰ ਸੱਚ ਇਹ ਹੈ ਕਿ ਉਹ ਇੱਕ ਉੱਚ ਪੱਧਰੀ ਗਿਆਨੀ ਤੇ ਸਿੱਖ ਧਰਮ ਦੇ ਮਹਾਨ ਪ੍ਰਚਾਰਕ ਸਨ। ਉਹਨਾਂ ਨੇ ਦਮਦਮੀ ਟਕਸਾਲ ਨੂੰ ਨਵੇਂ ਰੂਪ ਵਿੱਚ ਵਧਾਇਆ। ਉਹ ਸਵੇਰੇ ਤਿੰਨ ਵਜੇ ਉੱਠਦੇ, ਨਿਤਨੇਮ ਕਰਦੇ, ਪਾਠ ਕਰਦੇ ਅਤੇ ਆਪਣੇ ਸਿੱਖਾਂ ਨੂੰ ਅਖੰਡ ਕੀਰਤਨ ਤੇ ਗੁਰਮਤਿ ਸਿੱਖਿਆ ਦਿੰਦੇ ਸਨ। ਮੀਡੀਆ ਨੇ ਉਹਨਾਂ ਦੀ ਛਵੀ ਨੂੰ ਤੋੜ ਮਰੋੜ ਕੇ ਦਿਖਾਇਆ। ਉੱਨੀ ਸੌ ਅੱਸੀ ਦੇ ਸਮੇਂ ਵਿੱਚ ਕਈ ਰਾਸ਼ਟਰੀ ਮੀਡੀਆ ਚੈਨਲਾਂ ਨੇ ਉਹਨਾਂ ਨੂੰ ਅੱਤਵਾਦੀ ਤੇ ਖਾਲਿਸਤਾਨੀ ਵਜੋਂ ਪੇਸ਼ ਕੀਤਾ, ਪਰ ਅਸਲ ਸੱਚ ਇਹ ਸੀ ਕਿ ਉਹ ਸਿਰਫ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਸੀ, ਉਹ ਵੀ ਸੰਵਿਧਾਨ ਦੇ ਅੰਦਰ ਰਹਿ ਕੇ। ਉਹਨਾਂ ਦਾ ਕਹਿਣਾ ਸੀ, ਸਾਨੂੰ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਹੀ ਇਨਸਾਫ ਦੀ ਮੰਗ ਕਰਨੀ ਚਾਹੀਦੀ ਹੈ। ਉਹਨਾਂ ਨੇ ਕਦੇ ਵੀ ਕਿਸੇ ਧਰਮ ਜਾਂ ਜਾਤੀ ਖਿਲਾਫ ਗੱਲ ਨਹੀਂ ਸੀ ਕੀਤੀ। ਸੱਚਾਈ, ਇਨਸਾਫ ਤੇ ਆਤਮਿਕ ਜਾਗਰੂਕਤਾ ਉਹਨਾਂ ਦੀ ਅਸਲ ਲੜਾਈ ਸੀ। ਇਹ ਗੱਲ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗੀ ਕਿ ਸੰਤ ਜਰਨੈਲ ਸਿੰਘ ਨੇ ਕਦੇ ਵੀ ਆਪਣੀ ਜਾਇਦਾਦ ਨਹੀਂ ਸੀ ਬਣਾਈ। ਸੰਤ ਭਿੰਡਰਾਂਵਾਲੇ ਨੇ ਕਦੇ ਵੀ ਆਪਣੇ ਘਰ ਪੈਸਾ ਜਾਂ ਕਿਸੇ ਵੀ ਤਰ੍ਹਾਂ ਦੀ ਦੌਲਤ ਨਹੀਂ ਸੀ ਇਕੱਠੀ ਕੀਤੀ। ਉਹ ਸਦਾ ਗੁਰਦੁਆਰਿਆਂ ਵਿੱਚ ਸਾਦੀ ਜ਼ਿੰਦਗੀ ਜਿਉਂਦੇ ਰਹੇ। ਉਹਨਾਂ ਦਾ ਕਹਿਣਾ ਸੀ, ਜਿਹੜਾ ਗੁਰੂ ਨਾਨਕ ਦੇ ਘਰ ਦਾ ਸੇਵਾਦਾਰ ਹੈ ਉਸ ਨੂੰ ਪੈਸਾ ਇਕੱਠਾ ਨਹੀਂ ਕਰਨਾ ਚਾਹੀਦਾ, ਸਗੋਂ ਸੇਵਾ ਕਰਨੀ ਚਾਹੀਦੀ ਹੈ। ਸੋ ਅੱਗੇ ਗੱਲ ਕਰਦੇ ਹਾਂ ਜੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਹਮੇਸ਼ਾ ਹਿੰਦੂ ਭਾਈਚਾਰੇ ਵਿਰੁੱਧ ਦਿਖਾਇਆ ਗਿਆ ਹੈ, ਪਰ ਹਕੀਕਤ ਵਿੱਚ ਉਹਨਾਂ ਦੇ ਕਈ ਸਾਥੀ, ਦੋਸਤ ਤੇ ਸਹਿਯੋਗੀ ਵੀ ਹਿੰਦੂ ਸਨ। ਸੰਤਾਂ ਦਾ ਇਹ ਵੀ ਕਹਿਣਾ ਸੀ, ਸਾਡੀ ਲੜਾਈ ਕਿਸੇ ਧਰਮ ਨਾਲ ਨਹੀਂ ਸਗੋਂ ਜ਼ੁਲਮ ਖਿਲਾਫ ਹੈ। ਅਤੇ ਸੰਤਾਂ ਨੇ ਇੱਕ ਹੁਕਮ ਚੰਦ ਨਾਮ ਦੇ ਹਿੰਦੂ ਦੀ ਕੁੜੀ ਨੂੰ ਦਹਿਸ਼ਤਗਰਦਾਂ ਤੋਂ ਵੀ ਬਚਾਇਆ ਸੀ, ਜਿਸ ਨੂੰ ਕੁਝ ਦਰਿੰਦੇ ਚੁੱਕ ਕੇ ਲੈ ਗਏ ਸੀ। ਅਤੇ ਸੰਤਾਂ ਨੇ ਹੋਰ ਵੀ ਕਈ ਹਿੰਦੂਆਂ ਦੀ ਮਦਦ ਵੀ ਕੀਤੀ ਸੀ। ਉਹ ਸਾਰੇ ਧਰਮਾਂ ਨੂੰ ਬਰਾਬਰ ਮੰਨਦੇ ਸੀ ਅਤੇ ਸਭ ਦਾ ਸਤਿਕਾਰ ਕਰਦੇ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇੱਕ ਵਿਵਾਦਤ ਪਰ ਆਦਰਯੋਗ ਵਿਅਕਤੀ ਰਹੇ। ਉਹਨਾਂ ਦੀਆਂ ਅਣਸੁਣੀਆਂ ਗੱਲਾਂ ਜਾਣ ਕੇ ਅਸੀਂ ਇਹ ਸਮਝ ਸਕਦੇ ਹਾਂ ਕਿ ਇਤਿਹਾਸ ਨੂੰ ਹਮੇਸ਼ਾ ਦੋਹਾਂ ਪਾਸੇ ਤੋਂ ਵੇਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ। ਤੇ ਜਲਦ ਹੀ ਅਸੀਂ ਇਸ ਵੀਡੀਓ ਦਾ ਦੂਜਾ ਭਾਗ ਵੀ ਲੈ ਕੇ ਆਵਾਂਗੇ। ਧੰਨਵਾਦ।